ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ। ਜੇ ਦੂਰ ਬੈਠੇ ਜੇ ਤੇ ਆਨਲਾਈਨ ਚਵਾਈ ਵੀਡੀਓ ਕਾਲ ਤੇ ਚੋ ਸਕਦੇ ਜੇ, ਜਿਹੜਾ ਨੇੜੇ ਆ ਉਹ ਆ ਕੇ ਚੋ ਸਕਦਾ। ਗੱਬਨ ਨੂੰ ਟਿੱਪ ਕੇ ਤਸੱਲੀ ਕਰਕੇ ਬਿਲਕੁਲ ਓਕੇ ਫਿਰ ਲਿਆ ਕਰੋ। ਠੀਕ ਹੈ ਜੀ, ਬੇਨਤੀ ਕਰਦੇ ਰਹਿੰਦੇ ਆ। ਆਪਣੇ ਦੁੱਧ ਦਾ ਤੇ ਸੂਏ ਦਾ ਅੰਦਾਜ਼ਾ ਆਪ ਲਾਇਆ ਕਰੋ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਭਰੂਗੀ। ਤੇ ਅੱਜ ਦੀ ਆਪਣੀ ਵੀਡੀਓ ਪਿੰਡ ਕਲਸ, ਜਿਹੜਾ ਬਿਲਕੁਲ ਮੇਨ ਬਾਰਡਰ ਤੇ ਆ, ਖੇਮਕਰਨ ਬਾਰਡਰ ਦੇ ਲਾਗੇ ਪਿੰਡ ਕਲਸ ਆਉਂਦਾ ਸੱਜਣੋ। ਕਲਸਾਂ ਦਾ ਭਾਊ ਮੇਹਰ ਸਿੰਘ, ਭਾਊ ਮੇਹਰ ਸਿੰਘ ਕੋਲ ਦੋ ਮੱਝਾਂ ਸੱਜਣੋ, ਸੂਈ ਸਵਾਈ ਤੇ ਤਿਆਰ।
ਇਧਰ ਆ ਪੁੱਤ। ਮੈਂ ਥੱਲੇ ਨਹੀਂ ਕਰਦਾ।
ਬਾਕੀ ਬਣੇ ਰਹੋ, ਕਰਦੇ ਆਂ ਗੱਲਬਾਤ ਭਾਊ ਮੇਹਰ ਸੁਣਾ। ਹੋਰ ਬਾਈ ਜੀ ਸਤਿ ਸ੍ਰੀ ਅਕਾਲ, ਕਾਇਮ ਆ?
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ, ਕਿਰਪਾ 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 ਜੀ।
ਚੜ੍ਹਦੀ ਕਲਾ ਭਾਊ? ਠੀਕ ਆ, ਐਡਰੈਸ ਕਰੀਏ ਕਰਾ ਨੋਟ।
ਐਡਰੈਸ ਪਿੰਡ ਕਲਸ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਇੱਧਰ ਆਇਓ ਮੜਿਆ ਬਾਹਰ ਨੂੰ। ਤੇ ਮੋਬਾਈਲ ਨੰਬਰ ਬਾਈ?
7447433992।
ਠੀਕ ਆ, ਦੋ ਪਸ਼ੂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹ ਲਾਈ ਮਾੜੀ ਜੇ ਕਰਾਂ ਮਗਰੋਂ ਝਲਕ ਜੀ ਮਵਾਈਏ, ਕੀ ਵਿਖਾਉਂਦੀ ਵੇ।
ਆਹ ਪਰਸੋਂ ਕਦੀ ਮੈਂ ਸੂਈ ਆ।
ਵਾਹ ਵਾਹ ਵਾਹ, ਕੀ ਬਾਤ ਹੈ ਨਾ, ਲੇਵਾ ਬੜਾ ਯਾਰ ਖੁੱਲਾ ਮੈਂ ਦਾ। ਕੱਲ ਸੂਈ ਆ?
ਲੈ ਨਹੀਂ, ਪਰਸੋਂ ਸੂਈ ਬਾਬਾ ਜੀ, ਪਰਸੋਂ।
ਅੱਛਾ, ਪਰਸੋਂ ਦੀ ਸੂਈ ਆ।
ਤੇ 10 ਕਿਲੋ ਬੋਲਾ ਇਹਦੇ ਕੋਲ ਤਿਆਰ ਵਾ।
10 ਕਿਲੋ ਬੌਲਾ।
ਬਾ 10 ਕਿਲੋ।
ਬਾਕੀ ਯਾਰ ਨਾੜ ਨੂੜ ਬੜੀ ਹਨਾ, ਚਮਕਦੀ ਆ।
ਹੂੰ ਹੂੰ ਹੂੰ। ਇਹਦਾ ਆਪਣੇ ਕੋਲ ਬਸ 2 ਦਿਨ ਹੋ ਰਹੇ ਤੇ 12 ਕਿਲੋ ਦੁੱਧ ਚਵਾ ਕੇ ਦਿਆਂਗੇ ਦਾ।
ਨਹੀਂ ਯਾਰ 12 ਜਿੱਦਾਂ ਦਾ ਲੇਵਾ ਹੈ ਨਾ, 12 ਅਗਲਿਆਂ ਨੇ ਆਖਣਾ ਫੇਰ ਆਖੀ ਜਾਂਦੇ ਆ। 12-13 ਕਿਲੋ ਉਹਨੂੰ ਆਂਦਾ ਵੀ ਕੁਛ ਨਹੀਂ ਯਾਰ। ਮੈਂ ਡੇਅਰੀ ਮਤਲਬ ਦੀ ਹੈ ਨਾ, ਕੱਟੀ ਦਿੱਤੀ ਹੈ।
ਸੰਧੂ ਸਾਹਿਬ 10 ਕਿਲੋ ਦੁੱਧ ਕੱਟੀ ਮਗਰ ਆਹ ਨਾਰੂ ਨਾਲ ਜੀ, ਪਰਸੋਂ ਸੂਈ ਆ।
ਹਾਂ ਠੀਕ ਆ, ਓਕੇ ਓਕੇ। ਖੋਲ ਦੇ ਮੇਰਾ ਭਰਾ। ਬਾਕੀ ਸੱਜਣੋ ਥਣ ਲੇਵਾ ਬਹੁਤ ਸੋਹਣਾ ਲੱਗਾ, ਪੱਧਰ ਓਕੇ ਥਣ ਲੇਵਾ ਹਨਾ।
ਫੇਰ ਇਹ ਪੋਲੀ ਚਵਾਈ ਹੁਣ।
ਓਕੇ ਓਕੇ, ਚੋਣ ਬਿਲਕੁਲ ਓਕੇ।
Okay okay.
ਠੀਕ ਆ। ਲਓ ਜੀ ਸੱਜਣੋ, ਤੋਰਾ ਕਰਾਉਣੇ ਚੈੱਕ। ਇਹ ਮੇਨ ਬਾਰਡਰ ਦੀਆਂ ਮੱਝਾਂ ਬਿਲਕੁਲ ਖੇਮਕਰਨ ਬਾਰਡਰ ਤੇ ਜਿਹੜਾ ਸਾਡਾ। ਤੋਰ ਦੇ ਮੇਰਾ ਬਾਈ, ਹਿੱਕ ਦੇ ਪੁੱਤ ਮੇਰਾ, ਹਿੱਕ ਦੇ, ਹਿੱਕ ਦੇ।
ਕਦੇ ਕਦੇ ਕੋਈ ਹੁਣ ਕੱਟੀ ਦੀ ਕੋਈ ਗੱਲ ਉਧਰ ਮਾਸਾ।
ਸੂਵੇ ਦਾ ਅੰਦਾਜ਼ਾ ਲਾਇਓ, ਦੂਜਾ ਤੀਜਾ ਚੌਥਾ ਕਿਣਵਾ, ਇਹ ਕਿਉਂਕਿ ਤਹਾਂ ਹੀ ਤਸੱਲੀ ਕਰਨੀ ਕਿਣਵਾ ਸੂਆ ਹੈ। ਲਾਇਓ ਬਾਈ ਜੀ, ਲਾਇਓ, ਬਹੁਤ ਲਾਇਓ। ਬਾਕੀ ਮੈਂ ਚੰਗੀ ਜੇ ਡੇਅਰੀ ਮਤਬਲ ਦੀ, ਦੁੱਧ ਮਤਬਲ ਦੀ ਮੈਂ ਆ, ਦੁੱਧ ਚੰਗਾ ਕੱਢੂਗੀ ਕਿਉਂਕਿ ਵਜਨ ਵੱਟਾ ਵੀ ਚੰਗਾ ਏ ਤੇ ਥਣ ਭਾਂਡਾ ਵੀ ਚੰਗਾ।
ਉਹ ਹੁਣ ਉਹ ਪਰ ਮੱਝ ਮਾਰੇ ਨਾ ਉੱਪਰ।
ਲਓ ਜੀ, ਤੇ ਰੇਟ ਵੀ ਸੂਤ ਹੀ ਹੋਊਗਾ ਬਾਈ। ਰੇਟ ਕੀ ਕਰ ਦਈਏ?
ਰੇਟ ਬਾਈ ਇਹਦਾ ਹੈਗਾ ਜੇ 90।
ਅੱਛਾ।
ਦੋ ਵਿੱਚੋਂ ਘਟਾ ਦਈਏ, 88,000 ਦੀ ਦੇ।
88? 85 ਦੀ ਨਾ ਹਾਂ ਤੇ ਨਾ ਕਰ ਦਈਏ ਯਾਰ।
ਨਹੀਂ, ਧੱਕਾ ਆ।
ਕੁਛ ਨਹੀਂ ਹੁੰਦਾ।
ਇਹਨਾਂ ਫੇਰ ਮਗਰੋਂ ਵਿੱਚੋਂ ਘਟਣ ਘਟਾਉਣ ਵਾਲਾ ਕੰਮ ਹੋ ਜਾਣਾ।
ਚੱਲ ਦੇ ਦੇ।
86 ਦੀ ਕਰ ਦੇ।
86 ਦੀ?
86।
86 ਦੀ ਕਰ ਦੇ। ਲਓ ਜੀ, 86 ਦੀ ਹੋ ਗਈ ਸੱਜਣੋ। ਆ ਮੈਂਹ ਲਾਈ ਇੱਕ ਮਾੜੀ ਜੀ ਗੱਭਣ।
ਇਹ ਅਜੇ ਹਫ਼ਤਾ ਕੁ
ਲੈ ਜਾਣਾ ਜਾਂ ਬਿੰਦੀਆਂ ਵਾਲਾ ਚੱਡਾ ਆਂਦਾ ਬਿਲਕੁਲ, ਬਿੰਦੀਆਂ
ਨਾੜਾਂ ਇਹਦੀਆਂ ਵੀ, ਪਿੰਡੇ ਦੇ ਨਾੜਾਂ ਨੂੜਾਂ ਦੇ, ਇਹਦੀਆਂ ਝੋਟੀ ਦੀਆਂ ਬਰੀਕੀਆਂ ਵੇਖ।
ਵਾਹ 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 ਯਾਰ, ਥਣ ਬੜਾ ਚੰਗਾ ਲੱਗਾ ਝੋਟੀ ਨੂੰ।
ਥੱਲਿਓਂ ਕੋਈ ਬਾਈ ਸ਼ਾਈ ਨਹੀਂ।
ਸੂਆ ਕਿੰਨਵਾਂ ਹੋਊਗੀ ਬਾਈ ਜੀ?
ਦੂਜਾ ਸੂਆ।
ਦੂਜਾ ਸੂਆ ਹੋਊ। ਓਕੇ ਯਾਰ, ਜਿੰਦੀ ਰਵੇ, ਥਣ ਚੰਗਾ ਪਾਇਆ, ਦੂਜਾ ਸੂਆ। ਖੋਲ ਦੇ ਮੇਰਾ ਬਾਈ ਬਣ ਕੇ ਇਹਨੂੰ ਵੀ। ਲਓ ਜੀ, ਬਾਕੀ ਸੱਜਣੋ ਢਿੱਲ ਢੁੱਲ ਚੰਗੀ ਆ, ਝੋਟੀ ਖੁੱਲੂਗੀ, ਵੇਖ ਹੀ ਸਕਦੇ ਤੁਸੀਂ ਕਿਵੇਂ ਦੀ ਢਿੱਲ ਪੈਣ ਡਈ ਅਜੇ। ਤੇ ਦਿਨ ਸਾਡੇ ਆਈਡੀਏ ਨਾਲ ਕੋਈ 5-7 ਦਿਨ ਕੱਢਦੀ ਆ ਨਾ ਬਾਈ। ਬਾਕੀ ਭਾਰ ਪਿੱਛੇ ਤੇ ਥਣਾਂ ਦੀ ਫੁੱਲ ਗਰੰਟੀ ਹੋਊ।
ਮੈਂ ਆਪਾਂ ਤਾਂ ਸੰਧੂ ਸਾਹਿਬ ਲਿਆਂਦੀ ਟਿੱਪ ਕੇ ਤਸੱਲੀ ਕਰਕੇ।
ਤੇ ਤਸੱਲੀ ਕਰਕੇ ਖੜੇ।
ਤੇ ਅੱਜ ਆਈ ਨੂੰ ਮੈਨੂੰ ਹਫ਼ਤਾ ਹੋ ਗਿਆ।
ਪਿੱਛੇ ਦੀ ਫੁੱਲ ਗਰੰਟੀ ਹੋਊ।
ਉਹਨਾਂ ਦਾ ਗਰੰਟੀ ਦਿੱਤੀ ਤੇ ਆਪਣੇ ਘਰ ਵੀ ਇਹਨੇ ਨਹੀਂ ਰਤਾ ਜਿੰਨਾ ਵੀ ਨਾ ਇਹਨੇ ਵਿਖਾਇਆ ਨਾ ਕੁਛ, ਹਫ਼ਤਾ ਹੋ ਗਿਆ ਵਾ।
ਬਿਲਕੁਲ, ਫਿਰ ਕਿੰਨੇ ਇੱਥੋਂ ਕੱਢਣਾ, ਲਾਇਓ।
ਤੇ ਪਰ ਮੇਰਾ ਤਾਂ ਨਾ ਹੁਣ ਡੰਗਰ ਥੋੜੇ ਜਿਹੇ ਮੇਰੇ ਡੇਢ ਕੁ ਮਹੀਨੇ ਨੂੰ ਸੂੰਦੇ ਆ, ਮੇਰਾ ਜੀ ਕਰਦਾ ਸੀ ਉਧਰੋਂ ਕੋਈ ਵੇਚ ਕੇ ਤੇ ਝੋਟੀ ਸੋਹਣੀ ਆ ਤੇ ਚੱਲ ਰੱਖ ਲਈਏ।
ਝੋਟੀ ਇਹ ਰੱਖ ਲਈਏ।
ਰੱਖ ਲਈਏ ਤੇ ਪਰ ਹੁਣ ਮੇਰਾ ਇਹ ਸਰਕਲ ਫਿਰ ਨਹੀਂ ਸੂਤਰ ਆਉਂਦਾ ਪਿਆ।
ਬਿਲਕੁਲ, ਬਿਲਕੁਲ ਜੀ।
ਥੋੜਾ ਜਿਹਾ ਟਾਈਮ ਲੈਂਦੇ ਇਹਦੇ ਘਰ ਦੇ ਪਸ਼ੂ ਨੂੰ। ਝੋਟੀ ਸੋਹਣੀ ਘਰੇ ਰੱਖਣ ਵਾਲੀ ਆ।
ਬਿਲਕੁਲ। ਬਾਈ, ਰੇਟ ਇਹਦਾ ਕੀ ਰਹਿ ਗਿਆ?
ਰੇਟ ਦਾ ਬਾਈ ਜੀ ਇੱਕ 12, ਹਾਂ। ਇੱਕ 10 ਦੀ, ਯੈਸ ਨੋ ਦੇ।
ਹਾਂ ਨਾ।
ਹਾਂ ਨਾ।
ਹਾਂ।
ਚਲ 1000 ਘਟਾ ਦਈਏ।
ਕਿੰਨੇ ਚੋਂ?
10 ਚੋਂ, ਇੱਕ 12 ਆਖਿਆ ਹੈ।
ਅੱਛਾ।
ਤੇ 10 ਦੀ ਦੇ ਦਿਆਂਗੇ।
ਅੱਛਾ।
ਤੇ ਝੋਟੀ ਵੇਖੋ ਨਾ, ਵੱਡੀ ਆ।
ਨਹੀਂ, ਹੋਰ
ਕੋਈ ਸ਼ੱਕ ਨਹੀਂ, ਇਹਦੀਆਂ ਬਰੀਕੀਆਂ ਲੈ ਵੀ ਲਾਓ ਨਾ ਹਿਸਾਬ।
ਨਹੀਂ, ਝੋਟੀ।
ਕੋਈ ਸ਼ੱਕ ਨਹੀਂ ਝੋਟੀ 'ਚ, ਰਤਾ ਜਿੰਨਾ ਵੀ ਸ਼ੱਕ ਨਹੀਂ ਹੈਗਾ ਵਾ। ਥੱਲਿਓਂ ਵੇਖੋ, ਐ ਥਣ ਲੇਵਾ ਪੱਧਰ ਹੈ ਬਿਲਕੁਲ।
ਓਕੇ ਰਿਪੋਰਟ। ਸਿੰਗ ਸੁੰਗ ਬੜਾ ਸੋਹਣਾ। ਇਹ ਅੱਠ ਦੀ ਤੇ ਨਹੀਂ ਆ?
ਇੱਕ 9 ਦੀ ਦੇ ਦੇ।
ਅੱਠ ਦੀ ਜਾਣ ਦੇ।
ਚਲੋ ਠੀਕ, ਉਹ ਚ 100 ਰੁਪਈਆ ਛੋੜ ਹੋਊ, 200।
ਓਕੇ। ਸੱਜਣੋ, ਖਰੀਦਦਾਰੀ ਕਰਿਓ, ਪਿੰਡ ਜਿਹੜਾ ਪਹੁੰਚਣਾ ਪਊਗਾ ਖਾਸ ਬਾਰਡਰ ਏਰੀਏ ਦਾ ਪਿੰਡ ਹੈ ਸਾਡਾ ਆ ਗਿਆ ਖੇਮਕਰਨ ਦੇ ਨੇੜੇ ਕਲਸ ਜਿਹਨੂੰ ਕਹਿ ਸਕਦੇ ਆ। ਬਿਲਕੁਲ ਖੇਮਕਰਨ ਦੇ ਤੁਸੀਂ ਖਾਸ ਵਿਜ਼ਿਟ ਰੱਖਿਓ ਤੇ ਲਾਗੇ ਹੀ ਆ ਪਿੰਡ ਜਿਹੜਾ ਕਲਸ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।